ਕੌਮਾਂਤਰੀ ਮੁਦਰਾ ਫੰਡ ਵੱਲੋਂ ਪਾਕਿਸਤਾਨ ਨੂੰ ਇੱਕ ਵੱਡਾ ਝਟਕਾ ਦਿੱਤਾ ਗਿਆ। ਕੌਮਾਂਤਰੀ ਮੁਦਰਾ ਫੰਡ ਨੇ ਅਗਲੀ ਕਰਜ਼ਾ ਕਿਸ਼ਤ ਜਾਰੀ ਕਰਨ ਤੋਂ ਪਹਿਲਾਂ ਪਾਕਿਸਤਾਨ ਨੂੰ ਵੱਡਾ ਝਟਕਾ ਦਿੰਦੇ ਹੋਏ ਕਈ ਸ਼ਰਤਾਂ ਲਗਾ ਦਿੱਤੀਆਂ ਨੇ। 11 ਨਵੀਆਂ ਸ਼ਰਤਾਂ ਲਗਾਈਆਂ ਨੇ ਤੇ ਸ਼ਰਤਾਂ ਪੂਰੀਆਂ ਹੋਣ ਤੇ ਹੁਣ ਪਾਕਿਸਤਾਨ ਨੂੰ ਅਗਲੀ ਕਿਸ਼ਤ ਮਿਲੇਗੀ। ਖਬਰ ਹੈ ਕਿ ਭਾਰਤ ਅਤੇ ਪਾਕਿਸਤਾਨ ਵਿਚਾਲੇ ਤਣਾਅ ਦੌਰਾਨ ਕੌਮਾਂਤਰੀ ਮੁਦਰਾ ਫੰਡ IMF, International Monetary Fund ਨੇ ਪਾਕਿਸਤਾਨ ਨੂੰ ਆਰਥਿਕ ਸਹਾਇਤਾ ਲਈ ਮਨਜ਼ੂਰੀ ਦੇਣ ਤੋਂ ਬਾਅਦ ਹੁਣ ਆਪਣੇ ਬੇਲ ਆਊਟ ਪੈਕੇਜ ਦੀ ਅਗਲੀ ਕਿਸ਼ਤ ਜਾਰੀ ਕਰਨ ਤੋਂ ਪਹਿਲਾਂ 11 ਨਵੀਆਂ ਸ਼ਰਤਾਂ ਲਗਾ ਕੇ ਪਾਕਿਸਤਾਨ ਨੂੰ ਵੱਡਾ ਝਟਕਾ ਦਿੱਤਾ ਹੈ, ਜਿਸ ਨਾਲ ਪਾਕਿਸਤਾਨ ਉੱਤੇ ਕੁੱਲ ਜਿਹੜਾ ਵਾ ਸ਼ਰਤਾਂ ਦੀ ਗਿਣਤੀ 50 ਹੋ ਗਈ ਹੈ। ਇੰਨਾ ਹੀ ਨਹੀਂ, IMF ਨੇ ਪਾਕਿਸਤਾਨ ਨੂੰ ਸਪਸ਼ਟ ਤੌਰ ਤੇ ਕਿਹਾ ਕਿ ਜੇਕਰ ਇਹ ਸ਼ਰਤਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਅਗਲੀ ਕਿਸ਼ਤ ਉਸ ਨੂੰ ਜਾਰੀ ਨਹੀਂ ਕੀਤੀ ਜਾਵੇਗੀ। ਇਸ ਦੇ ਨਾਲ ਹੀ ਕੌਮਾਂਤਰੀ ਸੰਸਥਾ ਨੇ ਸਾਫ਼ ਤੌਰ ਤੇ ਕਿਹਾ ਕਿ ਜੇਕਰ ਭਾਰਤ ਅਤੇ ਪਾਕਿਸਤਾਨ ਵਿਚਕਾਰ ਤਣਾਅ ਜਾਰੀ ਰਹਿੰਦਾ ਹੈ ਤਾਂ ਜਾਂ ਹੋਰ ਵੱਧ ਤਾਂ ਇਸ ਦਾ ਪ੍ਰਭਾਵ ਸਿੱਧੇ ਤੌਰ ਤੇ ਪ੍ਰੋਗਰਾਮ ਦੇ ਵਿੱਤੀ, ਬਾਹਰੀ ਅਤੇ ਸੁਧਾਰ ਟੀਚਿਆਂ ਨਾਲ ਜੋਖਮ ਵਧਾ ਸਕਦਾ ਹੈ। IMF ਨੇ ਮੌਜੂਦਾ ਵਿਸਤ੍ਰਿਤ ਫੰਡ ਸਹੂਲਤ ਤਹਿਤ ਪਾਕਿਸਤਾਨ ਨੂੰ ਲਗਭਗ 1 ਅਰਬ ਅਮਰੀਕੀ ਡਾਲਰ ਦੀ ਕਿਸ਼ਤ ਜਾਰੀ ਕਰਨ ਨੂੰ ਮਨਜ਼ੂਰੀ ਦਿੱਤੀ ਹੈ। ਇਸ ਦੇ ਨਾਲ ਹੀ ਉਸਨੇ ਮੌਜੂਦਾ 7 ਅਰਬ ਡਾਲਰ ਦੇ ਬੇਲ ਆਊਟ ਪੈਕੇਜ ਤਹਿਤ ਪਾਕਿਸਤਾਨ ਲਈ ਜਲਵਾਯੂ ਲਚਕੀਲੀਪਨ ਕਰਜ਼ੇ ਲਈ 1.4 ਅਰਬ ਡਾਲਰ ਦੀ ਵਾਧੂ ਰਕਮ ਨੂੰ ਵੀ ਮਨਜ਼ੂਰੀ ਦਿੱਤੀ ਹੈ। ਇਸ ਨੂੰ ਜੋੜਨ ਨਾਲ ਪਾਕਿਸਤਾਨ ਨੂੰ IMF ਤੋਂ ਪ੍ਰਾਪਤ ਕੁੱਲ ਸਹਾਇਤਾ 2.4 ਅਰਬ ਡਾਲਰ ਹੋ ਜਾਏਗੀ। IMF ਵੱਲੋਂ ਪਾਕ ਲਈ ਲਿਆਂਦੀਆਂ ਗਈਆਂ ਨਵੀਆਂ ਸ਼ਰਤਾਂ 'ਚ ਸੰਸਦ ਵੱਲੋਂ 17.6 ਖਰਬ ਪਾਕ ਰੁਪਈਏ ਦੇ ਸੰਘੀ ਬਜਟ ਨੂੰ ਮਨਜ਼ੂਰੀ ਦੇਣਾ ਵੀ ਸ਼ਾਮਲ ਹੈ, ਜਦੋਂ ਕਿ ਬਿਜਲੀ ਬਿੱਲਾਂ ਉੱਤੇ ਉੱਚ ਸਰਚਾਰਜ ਲਗਾਉਣ ਦੀ ਵੀ ਸ਼ਰਤ ਰੱਖੀ ਗਈ ਹੈ। ਇਸ ਤੋਂ ਇਲਾਵਾ ਪਾਕ ਦੇ ਆਯਾਤ ਨਿਯਮ ਸਿਰਫ 3 ਸਾਲ ਤੱਕ ਪੁਰਾਣੀਆਂ ਕਾਰਾਂ ਦੇ ਆਯਾਤ ਦੀ ਆਗਿਆ ਦਿੰਦੇ ਨੇ। ਇਸ ਨੂੰ 5 ਸਾਲ ਤੱਕ ਵਧਾਉਣ ਦਾ ਪ੍ਰਸਤਾਵ ਹੈ। ਇਸ ਤੋਂ ਇਲਾਵਾ ਪਾਕ ਸਰਕਾਰ ਨੂੰ 1 ਜੁਲਾਈ 2025 ਤੱਕ ਸਾਲਾਨਾ ਬਿਜਲੀ ਦਰਾਂ 'ਚ ਸੋਧ ਦੀ ਨੋਟੀਫਿਕੇਸ਼ਨ ਜਾਰੀ ਕਰਨ, 15 ਫਰਵਰੀ 2026 ਤੱਕ ਗੈਸ ਦਰਾਂ ਵਿੱਚ ਵਿਵਸਥਾ, ਇਸ ਮਹੀਨੇ ਦੇ ਅੰਤ ਤੱਕ ਕੈਪਟਿਵ ਪਾਵਰ ਲੇਵੀ ਆਰਡੀਨੈਂਸ ਲਾਗੂ ਕਰਨ ਲਈ ਇੱਕ ਸਥਾਈ ਕਾਨੂੰਨ ਲਿਆਉਣਾ ਅਤੇ ਜੂਨ ਦੇ ਅੰਤ ਤੱਕ ਕਰਜ਼ਾ ਸੇਵਾ ਚਾਰਜ ਉੱਤੇ 3.21 ਰੁਪਏ ਪ੍ਰਤੀ ਯੂਨਿਟ ਦੀ ਸੀਮਾ ਨੂੰ ਹਟਾਉਣ ਲਈ ਵੀ ਆਖਿਆ ਗਿਆ ਹੈ। IMF ਦੀ ਰਿਪੋਰਟ ਅਨੁਸਾਰ ਪਾਕ ਦਾ ਆਉਣ ਵਾਲਾ ਰੱਖਿਆ ਬਜਟ 2414 ਅਰਬ ਰੁਪਏ ਹੋਣ ਦਾ ਅਨੁਮਾਨ ਹੈ, ਜੋ ਕਿ ਪਿਛਲੇ ਸਾਲਾਂ ਨਾਲੋਂ 12% ਵੱਧ ਹੈ। ਪਰ ਹਾਲ ਹੀ ਸ਼ਹਿਬਾਜ਼ ਸ਼ਰੀਫ ਸਰਕਾਰ ਨੇ ਇਸ ਮਹੀਨੇ 'ਚ ਸ਼ੁਰੂ 'ਚ ਇਸ ਨੂੰ 2500 ਅਰਬ ਯਾਨੀ 18% ਵਧਾਉਣ ਦਾ ਫੈਸਲਾ ਕੀਤਾ, ਜੋ ਕਿ IMF ਦੇ ਵਿੱਤੀ ਸੰਤੁਲਨ ਟੀਚੇ ਦੇ ਉਲਟ ਹੈ। ਕੌਮਾਂਤਰੀ ਸੰਸਥਾ ਨੇ ਸੰਸਦ ਨੂੰ IMF ਦੇ ਟੀਚਿਆਂ ਅਨੁਸਾਰ ਜੂਨ 2025 ਤੱਕ ਸਾਲ 2026 ਦਾ ਬਜਟ ਪਾਸ ਕਰਨ ਲਈ ਵੀ ਆਖਿਆ ਤੇ ਜਿਸ ਕਰਕੇ ਹੁਣ ਪਾਕਿਸਤਾਨ ਨੂੰ ਇੱਕ IMF ਵੱਲੋਂ ਵੱਡਾ ਝਟਕਾ ਹੈ। ਰੋਜ਼ਾਨਾ ਪੰਜਾਬੀ ਅਖਬਾਰ ਅਜੀਤ ਦੇ ਪਹਿਲੇ ਪੰਨੇ ਤੇ ਅੰਮ੍ਰਿਤਸਰ ਤੋਂ ਪੱਤਰਕਾਰ ਸੁਰਿੰਦਰ ਕੋਸ਼ੜ ਹੋਰਾਂ ਦੀ ਖਬਰ ਜਿਹੜੀ ਪ੍ਰਕਾਸ਼ਿਤ ਹੋਈ ਆ, ਉਹ ਸਾਂਝੀ ਕੀਤੀ ਹੈ, ਜਿਹਦੇ 'ਚ ਕਿਹਾ ਗਿਆ ਕਿ ਕੌਮਾਂਤਰੀ ਮੁਦਰਾ ਫੰਡ ਨੇ ਅਗਲੀ ਕਰਜ਼ਾ ਕਿਸ਼ਤ ਤੋਂ ਪਹਿਲਾਂ ਪਾਕ ਨੂੰ ਇੱਕ ਵੱਡਾ ਝਟਕਾ ਦਿੱਤਾ। ਨਵੀਆਂ 11 ਸ਼ਰਤਾਂ ਲਗਾ ਦਿੱਤੀਆਂ ਗਈਆਂ ਨੇ। ਸ਼ਰਤਾਂ ਪੂਰੀਆਂ ਹੋਣ ਤੇ ਹੀ ਅਗਲੀ ਕਿਸ਼ਤ ਮਿਲੇਗੀ। ਕੁੱਲ ਮਿਲਾ ਕੇ ਹੁਣ ਪਾਕਿਸਤਾਨ ਉੱਪਰ ਕੌਮਾਂਤਰੀ ਮੁਦਰਾ ਫੰਡ ਨੇ 50 ਸ਼ਰਤਾਂ ਲਗਾ ਦਿੱਤੀਆਂ ਨੇ। ਇਸੇ ਤਰ੍ਹਾਂ ਪੰਜਾਬੀ ਟ੍ਰਿਬਿਊਨ ਦੇ ਪਹਿਲੇ ਪੰਨੇ ਤੇ ਪ੍ਰਕਾਸ਼ਿਤ ਖਬਰ ਦੇ ਵਿੱਚ ਕਿਹਾ ਗਿਆ ਕਿ IMF ਨੇ ਪਾਕਿਸਤਾਨ ਤੇ ਨਵੀਆਂ 11 ਸ਼ਰਤਾਂ ਲਗਾਈਆਂ ਗਈਆਂ ਨੇ। ਭਾਰਤ ਨਾਲ ਤਣਾਅ ਕਾਰਨ ਵਧਣ ਵਾਲੇ ਜੋਖਮਾਂ ਬਾਰੇ ਵੀ ਦਿੱਤੀ ਗਈ ਹੈ ਚੇਤਾਵਨੀ। ਕੌਮਾਂਤਰੀ ਮੁਦਰਾ ਕੋਸ਼ ਨੇ ਆਪਣੀ ਰਾਹਤ ਪ੍ਰੋਗਰਾਮ ਅਗਲੀ ਕਿਸ਼ਤ ਜਾਰੀ ਕਰਨ ਲਈ ਪਾਕਿਸਤਾਨ ਉੱਤੇ 11 ਨਵੀਆਂ ਸ਼ਰਤਾਂ ਲਗਾ ਦਿੱਤੀਆਂ ਨੇ। ਇਸ ਦੇ ਨਾਲ ਹੀ IMF ਨੇ ਪਾਕਿਸਤਾਨ ਨੂੰ ਚੇਤਾਵਨੀ ਦਿੱਤੀ ਕਿ ਭਾਰਤ ਨਾਲ ਤਣਾਅ ਵਧਣ ਕਾਰਨ ਵਿੱਤੀ ਬਾਹਰੀ ਤੇ ਸੁਧਾਰ ਦੇ ਟੀਚਿਆਂ ਲਈ ਜੋਖਮ ਵੱਧ ਸਕਦੇ ਨੇ। ਅੱਜ ਮੀਡੀਆ 'ਚ ਆਈਆਂ ਖਬਰਾਂ 'ਚ ਇਹ ਜਾਣਕਾਰੀ ਦਿੱਤੀ ਗਈ ਹੈ। ਪਾਕਿਸਤਾਨ ਉੱਤੇ ਲਾਈਆਂ ਗਈਆਂ ਨਵੀਆਂ ਸ਼ਰਤਾਂ 'ਚ 17,600 ਅਰਬ ਰੁਪਏ ਦੇ ਨਵੇਂ ਬਜਟ ਨੂੰ ਸੰਸਦ ਦੀ ਮਨਜ਼ੂਰੀ, ਬਿਜਲੀ ਬਿੱਲਾਂ ਤੇ ਕਰਜ਼ਾ ਭੁਗਤਾਨ, ਸਰਚਾਰਜ ਵਾਧੇ ਤੇ 3 ਸਾਲ ਪੁਰਾਣੀਆਂ ਕਾਰਾਂ ਦੀ ਦਰਾਮਦ ਉੱਤੇ ਪਾਬੰਦੀ ਹਟਾਉਣਾ ਸ਼ਾਮਲ। ਇੱਕ ਮੀਡੀਆ ਰਿਪੋਰਟ ਅਨੁਸਾਰ IMF ਵੱਲੋਂ ਬੀਤੇ ਦਿਨੀਂ ਜਾਰੀ ਕਰਮਚਾਰੀ ਪੱਧਰ ਦੀ ਰਿਪੋਰਟ 'ਚ ਇਹ ਵੀ ਕਿਹਾ ਗਿਆ ਕਿ ਭਾਰਤ ਤੇ ਪਾਕਿਸਤਾਨ ਵਿਚਾਲੇ ਵੱਧਦੇ ਤਣਾਅ ਕਾਰਨ ਇਸ ਪ੍ਰੋਗਰਾਮ ਦੇ ਵਿੱਤੀ, ਬਾਹਰੀ ਤੇ ਸੁਧਾਰ ਸੰਬੰਧੀ ਟੀਚਿਆਂ ਲਈ ਜੋਖਮ ਵੱਧ ਸਕਦੇ ਨੇ। ਰਿਪੋਰਟ 'ਚ ਅੱਗੇ ਇਹ ਵੀ ਕਿਹਾ ਗਿਆ ਕਿ ਪਿਛਲੇ 2 ਹਫ਼ਤਿਆਂ 'ਚ ਪਾਕਿਸਤਾਨ ਤੇ ਭਾਰਤ ਵਿਚਾਲੇ ਤਣਾਅ ਕਾਫੀ ਵੱਧ ਗਿਆ, ਪਰ ਹੁਣ ਤੱਕ ਬਾਜ਼ਾਰ ਦੀ ਪ੍ਰਤੀਕਿਰਿਆ ਮਾਮੂਲੀ ਰਹੀ ਹੈ। ਸ਼ੇਅਰ ਬਾਜ਼ਾਰ ਨੇ ਆਪਣੇ ਹਾਲੀਆ ਲਾਭ ਨੂੰ ਬਰਕਰਾਰ ਰੱਖਿਆ ਹੈ। IMF ਦੀ ਰਿਪੋਰਟ 'ਚ ਅਗਲੇ ਵਿੱਤੀ ਸਾਲ ਲਈ ਰੱਖਿਆ ਬਜਟ 2414 ਅਰਬ ਦਿਖਾਇਆ ਗਿਆ, ਜੋ 252 ਅਰਬ ਜਾਂ 21% ਵੱਧ ਹੈ। IMF ਦੇ ਅਨੁਮਾਨ ਮੁਕਾਬਲੇ ਸਰਕਾਰ ਨੇ ਇਸ ਮਹੀਨੇ ਦੀ ਸ਼ੁਰੂਆਤ 'ਚ ਭਾਰਤ ਨਾਲ ਟਕਰਾਅ ਵਧਣ ਤੋਂ ਬਾਅਦ ਰੱਖਿਆ ਖੇਤਰ ਲਈ 2500 ਅਰਬ ਜਾਂ 18% ਵੱਧ ਰਾਸ਼ੀ ਅਲਾਟ ਕਰਨ ਦਾ ਸੰਕੇਤ ਦਿੱਤਾ ਸੀ। ਇਸ ਸ਼ਰਤ ਨਾਲ ਹੁਣ ਪਾਕਿਸਤਾਨ ਤੇ ਹੁਣ ਤੱਕ 50 ਸ਼ਰਤਾਂ ਲਗਾਈਆਂ ਜਾ ਚੁੱਕੀਆਂ। ਪਾਕਿਸਤਾਨ ਵਾਸਤੇ ਇੱਕ ਵੱਡਾ ਝਟਕਾ ਦੁਨੀਆ ਭਰ ਦੇ ਵਿੱਚ, ਜਿਸ ਨੂੰ ਅੱਤਵਾਦੀ ਘੋਸ਼ਿਤ ਜਿਹੜਾ ਮੁਲਕ ਐਲਾਨਿਆ ਗਿਆ ਔਰ 22 ਅਪ੍ਰੈਲ ਜਿਹੜਾ ਪਹਿਲਗਾਮ ਪਾਕਿਸਤਾਨ ਸਪਾਂਸਰਡ ਅੱਤਵਾਦੀਆਂ ਵੱਲੋਂ ਸੈਲਾਨੀਆਂ ਨੂੰ ਧਰਮ ਪੁੱਛ ਕੇ ਮਾਰਿਆ ਗਿਆ ਸੀ। ਉਸ ਤੋਂ ਬਾਅਦ ਫਿਰ ਭਾਰਤ ਨੇ ਕਰਾਰਾ ਜਵਾਬ ਦਿੱਤਾ। 6-7 ਮਈ ਦੀ ਦਰਮਿਆਨੀ ਰਾਤ ਨੂੰ ਪਾਕਿਸਤਾਨ ਅਤੇ ਮਕਬੂਜਾ ਕਸ਼ਮੀਰ ਦੇ ਉਹਨਾਂ 9 ਅੱਤਵਾਦੀ ਟਿਕਾਣਿਆਂ ਤੇ ਹਮਲਾ ਕੀਤਾ ਗਿਆ, ਜਿਸ ਨਾਲ ਜਿਹੜਾ ਵਾ ਉੱਥੋਂ ਦੇ 100 ਦੇ ਕਰੀਬ ਅੱਤਵਾਦੀ ਮਾਰੇ ਗਏ ਨੇ, ਜਿਸ ਕਰਕੇ ਭਾਰਤ ਦੀ ਇਸ ਜਵਾਬੀ ਕਾਰਵਾਈ ਦੇ ਵਿੱਚ ਪਾਕਿਸਤਾਨ ਬੁਰੀ ਤਰ੍ਹਾਂ ਹਿੱਲ ਗਿਆ ਤੇ ਹੁਣ ਵਿਸ਼ਵ ਪੱਧਰ ਤੇ ਵੀ IMF ਨੇ ਉਹਨਾਂ ਨੂੰ ਚੇਤਾਵਨੀ ਦੇ ਦਿੱਤੀ ਹੈ ਤੇ ਨਾਲ ਹੀ ਫੰਡ ਜਿਹੜੇ ਜਾਰੀ ਕੀਤੇ ਨੇ ਉਸ ਤੇ 11 ਸ਼ਰਤਾਂ ਲਗਾ ਦਿੱਤੀਆਂ। ਇਹ ਪਾਕਿਸਤਾਨ ਵਾਸਤੇ ਇੱਕ ਵੱਡਾ ਝਟਕਾ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।